ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਭਰਵੇਂ ਕਰੇਲੇ ਦੀ ਸਬਜ਼ੀ ਬਣਾਉਂਦੇ ਆ, ਉਹ ਵੀ ਬਿਲਕੁਲ ਸਿੰਪਲ ਤਰੀਕੇ ਨਾਲ, ਤੇ ਕਰਦੇ ਹਾਂ ਜੀ ਆਪਾਂ ਵੀਡੀਓ ਸਟਾਰਟ। ਇਹ ਆਪਾਂ ਨਾ ਕਰੇਲੇ ਲੈ ਲਏ ਤੇ ਇਹਦੀ ਡੰਡੀ ਤੋੜਤੀ ਤੇ ਇਹਨੂੰ ਨਾ ਆਪਾਂ ਵਿਚਾਲੋਂ ਨਾ ਇਸ ਤਰ੍ਹਾਂ ਕੱਟ ਲਾ ਲਾਂਗੇ। ਆਪਾਂ ਇਹਨੂੰ ਧੋ ਲਿਆ ਸੀਗਾ, ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਸੀ ਤੇ ਮੈਂ ਕਦੇ ਇਹਦੇ ਉੱਤੋਂ ਨਾ ਛਿਲਕਾ ਨਹੀਂ ਲਾਇਆ, ਚੰਗੀ ਤਰ੍ਹਾਂ ਸਾਫ਼ ਕੀਤਾ ਹੋਇਆ, ਕਿਉਂਕਿ ਜੇ ਆਪਾਂ ਛਿਲਕਾ ਲਾਉਂਦੇ ਆ ਤਾਂ ਇਹਦੇ ਸਾਰੇ ਵਿਟਾਮਿਨ ਛਿਲਕੇ ਦੇ ਵਿੱਚ ਹੀ ਹੁੰਦੇ ਆ ਤੇ ਉਹ ਵੀ ਨਿਕਲ ਜਾਂਦੇ ਆ। ਤੇ ਇਹਦੇ ਵਿੱਚੋਂ ਨਾ ਹੁਣ ਆਪਾਂ ਜਿਹੜੇ ਇਹ ਵਾਲੇ ਬੀ ਆ, ਇਹ ਆਪਾਂ ਕੱਢ ਦਿਆਂਗੇ ਇਸ ਤਰ੍ਹਾਂ ਕਰਕੇ। ਜਿਹੜੇ ਪੱਕੇ ਬੀ ਆ ਨਾ, ਉਹ ਆਪਾਂ ਸਾਰੇ ਕੱਢ ਦਿਆਂਗੇ ਇਹਦੇ ਵਿੱਚੋਂ ਇੰਝ ਕਰਕੇ। ਇਸ ਤਰ੍ਹਾਂ ਕਰਕੇ ਨਾ ਸਾਰੇ ਐ ਨਿਕਲ ਜਾਣਗੇ ਐਂ ਕਰਕੇ। ਇਸ ਤਰ੍ਹਾਂ ਕਰਕੇ ਨਾ ਆਪਣੇ ਸਾਰੇ ਐਂ ਕਰਕੇ ਐਂ ਕੱਢ ਲਏ ਆਪਾਂ ਇਹ। ਤੇ ਹੁਣ ਨਾ ਆਪਾਂ ਇਹਦੇ ਨਾਲ ਦੀ ਨਾਲ ਹੀ ਨਾ ਇਹ ਆਪਾਂ ਕੌਲੀ ਦੇ ਵਿੱਚ ਨਾ ਇੱਧਰ ਕੱਲਾ ਨਮਕ ਲਿਆ, ਇਹ ਇਹਦੇ ਵਿੱਚ ਨਾ ਨਾਲ ਐਂ ਕਰਕੇ ਪਾ ਦਿਆਂਗੇ ਇਸ ਤਰ੍ਹਾਂ ਨਮਕ। ਨਾਲ ਦੀ ਨਾਲ ਹੀ ਆਪਾਂ ਲਾਈ ਚੱਲਾਂਗੇ ਤੇ ਇਹਨੂੰ ਇਸ ਤਰ੍ਹਾਂ ਰੱਖੀ ਚੱਲਾਂਗੇ। ਤੇ ਆ ਵੀ ਮੈਂ ਤੁਹਾਨੂੰ ਨਾ ਕੱਢ ਕੇ ਦਿਖਾਉਣੀ ਆ। ਬਸ ਇਸ ਤਰ੍ਹਾਂ ਕਰ ਕਰਕੇ ਨਾ ਜਿਹੜਾ ਤਾਂ ਥੋੜਾ ਜਿਹਾ ਕੱਚਾ ਉਹਦੇ ਤਾਂ ਬੀ ਵਿੱਚ ਰਹਿ ਜਾਣਗੇ ਤਾਂ ਕੋਈ ਨਹੀਂ, ਜਿਹੜੇ ਪੱਕੇ ਆ ਉਹਨੂੰ ਥੋੜਾ ਥੋੜਾ ਕੱਢ ਲਓ ਇਸ ਤਰ੍ਹਾਂ ਕਰਕੇ। ਕਰੇਲੇ ਬਹੁਤ ਤਰ੍ਹਾਂ ਦੇ ਭਰਵੇਂ ਬਣਾਏ ਜਾਂਦੇ ਆ। ਇੱਕ ਮਸਾਲਾ ਕੁੱਟ ਕੇ ਉਹਨੂੰ ਤਲ ਕੇ ਫੇਰ ਬਣਾਏ ਜਾਂਦੇ ਆ, ਇੱਕ ਕੱਲਾ ਨਮਕ ਮਿਰਚ ਵਾਲਾ ਬਣਾਇਆ ਜਾਂਦਾ ਮਸਾਲਾ ਭਰ ਕੇ। ਤੇ ਆਪਾਂ ਨਾ ਅੱਜ ਕੱਲਾ ਨਮਕ ਮਿਰਚ ਭਰ ਕੇ ਉਹ ਬਣਾਵਾਂਗੇ। ਹੁਣ ਨਾ ਆਪਣੇ ਸਾਰੇ ਕਰੇਲੇ ਆਪਾਂ ਨਾ ਚੀਰ ਕੇ ਤੇ ਲਈ ਰੱਖ ਤੇ ਸਾਰਿਆਂ ਦੇ ਵਿੱਚ ਆਪਾਂ ਨਮਕ ਲਾਤਾ। ਇਹਨੂੰ ਨਾ ਆਪਾਂ ਅੱਧੇ ਘੰਟੇ ਵਾਸਤੇ ਰੱਖ ਦਿੰਨੇ ਆ ਤੇ ਇਹਨੂੰ ਧੁੱਪੇ ਰੱਖ ਦਿੰਨੇ ਆ ਆਪਾਂ ਅੱਧੇ ਘੰਟੇ ਵਾਸਤੇ। ਇਹ ਆਪਾਂ ਨਮਕ ਲੈ ਲਿਆ, ਇਹ ਇੱਕ ਚਮਚ ਆਪਾਂ ਨਮਕ ਲਿਆ ਤੇ ਅੱਧਾ ਚਮਚਾ ਆਪਾਂ ਇਹ ਅੱਧੇ ਤੋਂ ਥੋੜਾ ਜਿਹਾ ਘੱਟ ਇਹ ਕਾਲਾ ਨਮਕ ਲਿਆ। ਇਹ ਆਪਾਂ ਹਲਦੀ ਲਈ ਆ, ਇਹ ਕਾਲੀ ਮਿਰਚ, ਇਹ ਗਰਮ ਮਸਾਲਾ ਤੇ ਇਹ ਹੈਗਾ ਚਾਟ ਮਸਾਲਾ। ਤੇ ਇਹ ਆਪਾਂ ਨਾ ਸਾਰਾ ਇਹਦੇ ਵਿੱਚ ਪਾ ਲਾਂਗੇ। ਇਹਨੂੰ ਸਾਰੇ ਨੂੰ ਆਪਾਂ ਨਾ ਰਲਾ ਲਾਂਗੇ ਕੌਲੀ 'ਚ ਪਾ ਕੇ। ਅੱਜ ਆਪਾਂ ਕੱਲਾ ਨਮਕ ਮਿਰਚ ਮਸਾਲੇ ਵਾਲੇ ਨਾ ਇਹੀ ਭਰਾਂਗੇ। ਤੇ ਹੁਣ ਨਾ ਆਪਾਂ ਇਹਦੇ ਵਿੱਚ ਅੱਧਾ ਚਮਚਾ ਜੀਰੇ ਦਾ ਪਾ ਲਾਂਗੇ ਤੇ ਇੰਨੀ ਕੁ ਆਪਾਂ ਹਿੰਗ ਪਾ ਲਾਂਗੇ ਇਹਦੇ ਵਿੱਚ। ਹਿੰਗ ਨਾਲ ਤੇ ਜੀਰੇ ਨਾਲ ਬਹੁਤ ਵਧੀਆ ਫਲੇਵਰ ਆਉਂਦਾ ਇਹਦਾ। ਤੇ ਇਹ ਆਪਾਂ ਹੁਣ ਕਰੇਲੇ ਲੈ ਲਏ ਆ।
ਬਸ ਆਪਾਂ ਥੋੜ੍ਹਾ ਥੋੜ੍ਹਾ ਨੱਪਣਾ ਇਹਨੂੰ, ਜ਼ਿਆਦਾ ਨਹੀਂ ਆਪਾਂ ਇਹਦੇ ਚੋਂ ਪਾਣੀ ਕੱਢਣਾ। ਤੇ ਆਪਾਂ ਹੁਣ ਨਾ ਇਹਨੂੰ ਰਲਾ ਲਿਆ ਸਾਰੇ ਮਸਾਲੇ ਨੂੰ ਇਸ ਤਰ੍ਹਾਂ ਕਰਕੇ, ਤੇ ਆਪਾਂ ਨਾ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਭਰਨਾ ਇਸ ਤਰ੍ਹਾਂ। ਇੰਨਾ ਇੰਨਾ ਆਪਾਂ ਲਿਆ ਤੇ ਇਹਦੇ ਵਿੱਚ ਭਰ ਦੇਣਾ। ਇਹ ਇਹ ਤੁਸੀਂ ਜਿਹੜਾ ਇਹ ਵਾਲਾ ਜਿਹੜਾ ਤੁਸੀਂ ਇਹ ਮਸਾਲਾ ਭਰ ਕੇ ਇਹ ਕਰੇਲੇ ਬਣਾਓਗੇ, ਇਹ ਅਚਾਰ ਵਾਂਗੂ ਬਣ ਜਾਂਦਾ। ਜਿਵੇਂ ਅਚਾਰ ਆਪਾਂ ਖਾਂਦੇ ਨਾ ਕਰੇਲੇ ਦਾ, ਇਸ ਤਰ੍ਹਾਂ ਬਣ ਜਾਂਦਾ। ਇਹਨੂੰ ਤੁਸੀਂ ਅੱਠ ਦਸ ਦਿਨ ਵਾਸਤੇ ਵੀ ਫਰਿੱਜ 'ਚ ਰੱਖ ਕੇ ਤੇ ਹਰ ਰੋਜ਼ ਇੱਕ ਕਰੇਲਾ ਖਾ ਸਕਦੇ ਆ ਇਹ ਤੁਸੀਂ। ਤੇ ਸ਼ੂਗਰ ਵਾਲੇ ਮਰੀਜ਼ਾਂ ਵਾਸਤੇ ਤਾਂ ਬਹੁਤ ਹੀ ਵਧੀਆ ਹੁੰਦਾ। ਸਾਡੇ ਪਾਪਾ ਜੀ ਨੂੰ ਨਾ ਇਸ ਤਰ੍ਹਾਂ ਬਣਾ ਕੇ ਦਿੰਦੇ ਹੁੰਦੇ ਸੀਗੇ ਅਸੀਂ, ਉਹਨਾਂ ਨੂੰ ਸ਼ੂਗਰ ਸੀਗਾ ਤੇ ਫਿਰ ਅਸੀਂ ਇਕੱਠੇ ਕਰੇਲੇ ਬਣਾ ਲੈਂਦੇ ਸੀ। ਤੇ ਕਰੇਲੇ ਬਣਾ ਕੇ ਜਿਹੜੇ ਆਪਾਂ ਪਿਆਜ਼ ਭਰ ਕੇ ਤੇ ਉਹ ਆਪਾਂ ਮਸਾਲੇ ਵਾਲੇ ਬਣਾਉਂਦੇ ਆ, ਉਸ ਤਰ੍ਹਾਂ ਵੀ ਬਣ ਜਾਂਦੇ ਆ, ਪਰ ਜਿਹੜਾ ਇਹ ਵਾਲਾ ਮਸ ਇਹ ਵਾਲੇ ਆਪਣੇ ਕਰੇਲੇ ਆ, ਇਹ ਕਾਫੀ ਦਿਨ ਆਪਣੇ ਲੰਘ ਜਾਂਦੇ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ ਇਹ। ਜਿਹੜੇ ਸ਼ੂਗਰ ਵਾਲੇ ਮਰੀਜ਼ ਆ, ਉਹਨਾਂ ਵਾਸਤੇ ਤਾਂ ਇੱਕ ਇੱਕ ਦਵਾਈ ਹੁੰਦੀ ਆ। ਜਿਵੇਂ ਸ਼ੂਗਰ ਹੋ ਗਿਆ, ਥਾਇਰਾਇਡ ਹੋ ਗਿਆ, ਤੇ ਜਿਹੜੇ ਹੈਗੇ ਆ ਜਿਨ੍ਹਾਂ ਦੇ ਲੱਤਾਂ ਬਾਹਾਂ ਗੋਡੇ ਦੁਖਦੇ ਆ, ਤੇ ਉਹਨਾਂ ਵਾਸਤੇ ਬਹੁਤ ਵਧੀਆ ਇਹ ਕਰੇਲੇ ਦੀ ਸਬਜ਼ੀ ਆ। ਇਹ ਆਪਾਂ ਸਾਰੇ ਕਰੇਲੇ ਭਰ ਲਏ ਤੇ ਹੁਣ ਨਾ ਆਪਾਂ ਇਹਨੂੰ ਤਲਦੇ ਆ। ਲਓ ਜੀ, ਇੱਧਰ ਤੇਲ ਗਰਮ ਹੋ ਗਿਆ ਤੇ ਧੂੰਆਂ ਨਿਕਲ ਕੇ ਥੋੜ੍ਹਾ ਹੁਣ ਆਪਣਾ ਠੰਡਾ ਹੋ ਗਿਆ ਅੱਗੇ ਨਾਲੋਂ। ਤੇ ਹੁਣ ਆਪਾਂ ਨਾ ਇਹਦੇ ਵਿੱਚ ਇੱਕ ਇੱਕ ਕਰਕੇ ਕਰੇਲਾ ਪਾਉਣਾ ਸ਼ੁਰੂ ਕਰ ਦਿਆਂਗੇ। ਇਸ ਤਰ੍ਹਾਂ ਕਰਕੇ ਧਿਆਨ ਨਾਲ ਪਾਇਓ, ਇਸ ਤਰ੍ਹਾਂ ਕਰਕੇ। ਜਿੰਨੇ ਕੁ ਤਲੇ ਜਾਂਦੇ ਆਪਾਂ ਉਨੇ ਹੀ ਪਾਵਾਂਗੇ। ਤੇ ਨਾਲ ਨਾਲ ਨਾ ਆਪਾਂ ਹੁਣ ਇਹਦਾ ਇਹ ਗੈਸ ਥੋੜ੍ਹਾ ਜਿਹਾ ਹੋਰ ਤੇਜ਼ ਕਰ ਦਿਆਂਗੇ ਤੇ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਨਾ ਅੱਗੇ ਪਿੱਛੇ ਕਰਕੇ ਹਿਲਾਉਂਦੇ ਰਵਾਂਗੇ। ਜਿਹੜੇ ਵਿਚਕਾਰ ਵਾਲੇ ਆ, ਆਪਾਂ ਚਿਮਟਾ ਲੈ ਲਿਆ ਚੰਗੀ ਤਰ੍ਹਾਂ ਧੋ ਸਵਾਰ ਕੇ, ਤੇ ਆਪਾਂ ਨਾ ਇਹਨੂੰ ਇਸ ਤਰ੍ਹਾਂ ਕਰਕੇ ਹਿਲਾਉਂਦੇ ਰਵਾਂਗੇ। ਇੱਕ ਇੱਕ ਦੋ ਦੋ ਮਿੰਟ ਬਾਅਦ ਆਪਾਂ ਨਾ ਇਹਨੂੰ ਐਂ ਚੇਂਜ ਕਰੀ ਜਾਵਾਂਗੇ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨਾਂ ਨੂੰ ਫੇਰ ਉਲਟਾ ਦਿੰਨੇ ਆ ਐਂ ਕਰਕੇ। ਬਸ ਨਾ ਇਹਨਾਂ ਨੂੰ ਦੋ ਦੋ ਤਿੰਨ ਤਿੰਨ ਮਿੰਟ ਬਾਅਦ ਆਪਾਂ ਇਹਨਾਂ ਨੂੰ ਹਿਲਾਈ ਜਾਣਾ। ਥੋੜ੍ਹਾ ਟਾਈਮ ਤਾਂ ਲੱਗ ਜਾਂਦਾ ਬਣਾਉਣ 'ਤੇ, ਪਰ ਇਹਦੀ ਸਬਜ਼ੀ ਇਹ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਆ ਅਤੇ ਇੰਨੀ ਕੌੜੀ ਵੀ ਨਹੀਂ ਲੱਗਦੀ, ਕੌੜੀ ਨਹੀਂ ਬਣਦੀ ਹੈਗੀ। ਜਿਵੇਂ ਦੂਸਰੀ ਸਬਜ਼ੀ ਆਪਾਂ ਚੀਰ ਕੇ ਬਣਾਉਂਦੇ ਹਾਂ ਤਾਂ ਉਹ ਥੋੜ੍ਹੀ ਜਿਹੀ ਕੜ ਕੜੱਤਣ 'ਚ ਆਉਂਦੀ ਆ, ਇਹ ਸਬਜ਼ੀ ਕੜੱਤਣ 'ਚ ਨਹੀਂ ਆਉਂਦੀ, ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਬੱਚੇ ਬੜੇ ਖੁਸ਼ ਹੋ ਕੇ ਖਾ ਲੈਂਦੇ ਆ।
ਇਸ ਤਰ੍ਹਾਂ ਕਰਕੇ। ਇਹ ਹੁਣ ਆਪਾਂ ਫਿਰ ਇਹਨੂੰ ਬੰਦ ਕਰ ਦਿੰਨੇ ਆ। ਹੁਣ ਨਾ ਆਪਾਂ ਇਹ ਕਰੇਲੇ ਇਹ ਬਣ ਗਏ ਆਹ ਸਾਰੇ, ਆਹ ਦੇਖੋ, ਹਾਂ ਐਦਾਂ ਕਰਕੇ ਪਤਾ ਲੱਗ ਗਿਆ ਇਹ ਬਣ ਗਏ। ਤੇ ਇਹਨੂੰ ਨਾ ਹੁਣ ਆਪਾਂ ਕਰੇਲਿਆਂ ਨੂੰ ਇੱਧਰ ਵਾਲੀ ਕੜਾਹੀ ਦੇ ਵਿੱਚ ਐਂ ਰੱਖੀ ਚੱਲਾਂਗੇ ਕੱਢ ਕੱਢ ਕੇ। ਇਹ ਸਾਰੇ ਆਪਾਂ ਐਂ ਕਰਕੇ ਕੱਢ ਲਾਂਗੇ। ਇਹ ਜਿਹੜੇ ਧਾਗੇ ਆ ਇਹ ਆਪਾਂ ਬਾਅਦ ਚ ਲਾਹ ਦਿੰਨੇ ਆ। ਇਹ ਵੇਖਣ 'ਚ ਐਂ ਜਿਹਾ ਲੱਗਦਾ ਵੀ ਬਹੁਤ ਜ਼ਿਆਦਾ ਤੇਲ ਲੱਗਦਾ, ਜ਼ਿਆਦਾ ਤੇਲ ਨਹੀਂ ਲੱਗਦਾ ਹੈਗਾ, ਤੇਲ ਉਨਾ ਹੀ ਰਹਿ ਜਾਂਦਾ, ਥੋੜ੍ਹਾ ਹੀ ਲੱਗਦਾ ਤੇਲ। ਆ ਦੇਖੋ ਆਪਾਂ ਕਿੰਨੇ ਇੰਨੇ ਕਰੇਲੇ ਤਲੇ ਆ ਤੇ ਉਨਾ ਹੀ ਤੇਲ ਪਿਆ, ਥੋੜ੍ਹਾ ਜਿਹਾ ਹੀ, ਵੱਧ ਤੋਂ ਵੱਧ ਅੱਧੀ ਕੜਛੀ ਲੱਗਿਆ ਹੋਊਗਾ। ਇਹ ਦੂਸਰੇ ਜਿਹੜੇ ਕਰੇਲੇ ਪਏ ਆ ਆਪਾਂ ਇਹਨਾਂ ਨੂੰ ਵੀ ਵਿੱਚ ਪਾ ਦਿੰਨੇ ਆ ਇਸ ਤਰ੍ਹਾਂ ਕਰਕੇ। ਬਾਕੀ ਜਿਹੜੇ ਇਹ ਮੇਰੇ ਕੋਲ ਨਾ ਇੱਕ ਕਿੱਲੋ ਕਰੇਲੇ ਸੀਗੇ, ਇਸ ਤਰ੍ਹਾਂ ਕਰਕੇ ਇਹ ਵੀ ਆਪਾਂ ਸਾਰੇ ਇਹਦੇ ਵਿੱਚ ਐਂ ਪਾ ਦਿੰਨੇ ਆ। ਇਹ ਤਾਂ ਥੋੜ੍ਹੇ ਠੰਡੇ ਹੁੰਦੇ ਆ ਤਾਂ ਫਿਰ ਆਪਾਂ ਨਾ ਇਹਦਾ ਜਿਹੜਾ ਧਾਗਾ ਉਹ ਲਾਹ ਦਿਆਂਗੇ, ਸੌਖੇ ਤਰੀਕੇ ਨਾਲ ਹੀ ਲਹਿ ਜਾਂਦਾ, ਉਹ ਕੋਈ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ। ਇਸ ਤਰ੍ਹਾਂ ਕਰਕੇ ਲਹਿ ਜਾਊਗਾ, ਐਂ ਕਰਕੇ ਤੇ ਸਾਰੇ ਲਹਿ ਜਾਣਗੇ। ਥੋੜ੍ਹੇ ਜਿਹੇ ਨਾ ਹਜੇ ਗਰਮ ਆ, ਐਂ ਕਰਕੇ ਆ ਤੁਹਾਡੇ ਸਾਹਮਣੇ ਮੈਂ ਚਲਾ ਤੇ ਇਸ ਤਰ੍ਹਾਂ ਕਰਕੇ ਲਹਿ ਜਾਣਗੇ। ਇਹ ਧਾਗੇ ਨਾਲ ਦੀ ਨਾਲ ਹੀ ਕੱਢ ਦਿਓ, ਫਿਰ ਜੇ ਬਹੁਤ ਜ਼ਿਆਦਾ ਠੰਡੇ ਹੋ ਜਾਂਦੇ ਨਾ ਫਿਰ ਉਦੋਂ ਕੱਢਣੇ ਵੀ ਔਖੇ ਹੋ ਜਾਂਦੇ ਆ। ਲਓ ਜੀ ਆਪਾਂ ਸਾਰੇ ਧਾਗੇ ਕੱਢ ਤੇ ਤੇ ਹੁਣ ਆਪਾਂ ਇਹਨੂੰ ਵੀ ਤਲ ਲੈਂਦੇ ਆ। ਬਸ ਇਹਨਾਂ ਨੂੰ ਇੱਕ ਇੱਕ ਦੋ ਦੋ ਮਿੰਟ ਬਾਅਦ ਆਪਾਂ ਹਿਲਾਈ ਜਾਣਾ। ਉਹ ਇਹਨਾਂ ਕਰੇਲਿਆਂ ਨੂੰ ਬਣਨ ਤੇ ਆਪਣੇ ਪੂਰੇ ਦਸ ਮਿੰਟ ਲੱਗੇ ਆ, ਆਹ ਵਾਲੇ ਜਿਹੜੇ ਆਪਾਂ ਹੁਣ ਬਣਾਏ ਆ, ਤੇ ਦਸ ਮਿੰਟ ਹੀ ਇਹਦੇ ਤੇ ਲੱਗਣਗੇ। ਨਾ ਤਾਂ ਤੁਸੀਂ ਇਹ ਜ਼ਿਆਦਾ ਅੱਗ ਕਰਨੀ ਹੈ ਤੇਜ਼, ਤੇ ਜਦੋਂ ਆਪਾਂ ਪਾਉਣੇ ਆ ਉਦੋਂ ਤਾਂ ਤੇਜ਼ ਹੀ ਹੁੰਦੀ ਆ ਅੱਗ, ਤੇ ਬਾਅਦ ਵਿੱਚ ਤੁਸੀਂ ਨਾ ਥੋੜ੍ਹੀ ਜਿਹੀ ਸਲੋਅ ਕਰ ਦਿਓ, ਬਹੁਤ ਜ਼ਿਆਦਾ ਵੀ ਨਹੀਂ ਸਲੋਅ ਕਰਨੀ ਤੇ ਬਹੁਤ ਜ਼ਿਆਦਾ ਤੇਜ਼ ਵੀ ਨਹੀਂ ਕਰਨੀ ਗੀ ਵੀ ਇਹ ਕਰੇਲੇ ਹੀ ਮੱਚ ਜਾਣ। ਤੇ ਇਸ ਤਰ੍ਹਾਂ ਕਰਕੇ ਆਪਾਂ ਬਣਾਈ ਚੱਲਾਂਗੇ। ਇੱਧਰ ਨਾ ਆਪਾਂ ਛੋਟੇ ਛੋਟੇ ਪਿਆਜ਼ ਲੈ ਲਏ, ਇੱਧਰ ਤਾਂ ਕਰੇਲੇ ਬਣੀ ਜਾਂਦੇ ਆ, ਇਹ ਮੈਂ ਛੋਟੇ ਛੋਟੇ ਪਿਆਜ਼ ਲੈ ਲਏ ਤੇ ਇਸ ਤਰ੍ਹਾਂ ਕਰਕੇ ਕੱਟੇ। ਇਹ ਤੋਂ ਬਹੁਤ ਜ਼ਿਆਦਾ ਨਹੀਂ ਕੱਟਿਆ ਹੈਗਾ ਕੱਟ, ਬਸ ਉਹ ਜਿਹੜਾ ਉੱਪਰਲਾ ਹੈਗਾ ਹੈ ਉਹ ਥੋੜ੍ਹਾ ਜਿਹਾ ਹੀ ਤਾਰਿਆ, ਨਹੀਂ ਤਾਂ ਫਿਰ ਇਹ ਖਿੱਲਰ ਜੂਗਾ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨਾਂ ਨੂੰ ਵੀ ਚਾਰ ਫਾੜੀਆਂ ਕਰਕੇ ਥੋੜ੍ਹੀਆਂ ਥੋੜ੍ਹਾ ਥੋੜ੍ਹਾ ਹੀ ਕੱਟ ਲਾਉਣਾ ਬਸ। ਤੇ ਇਹ ਜਿਹੜਾ ਆਪਣਾ ਮਸਾਲਾ ਪਿਆ ਸੀਗਾ ਇਹਦਾ ਕਰੇਲੇ ਵਾਲਾ, ਤੇ ਆਪਾਂ ਉਹ ਇਹਦੇ ਵਿੱਚ ਭਰ ਦਿਆਂਗੇ। ਇਹ ਆਪਣੇ ਜਦੋਂ ਤਲੇ ਗਏ ਤਾਂ ਬਾਅਦ ਵਿੱਚ ਨਾ ਆਪਾਂ ਇਹਨਾਂ ਨੂੰ ਵੀ ਤਲ ਲਾਂਗੇ। ਤੇ ਇਹ ਸੁੱਕੇ ਕਰੇਲਿਆਂ ਦੇ ਨਾਲ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ।
ਐਂ ਕਰਕੇ ਨਾ ਆਪਾਂ ਇਹ ਵੀ ਐਂ ਭਰ ਲਾਂਗੇ। ਇਹ ਨਾ ਤੁਸੀਂ ਆਪਦੇ ਘਰੇ ਟਰਾਈ ਕਰਕੇ ਵੇਖਿਓ, ਰੈਸਪੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ ਤੇ ਕੋਈ ਵੀ ਤੁਹਾਨੂੰ ਇਹ ਨਹੀਂ ਕਹੂਗਾ ਵੀ ਇਹ ਕੌੜੇ ਬਣੇ ਆ ਜਾਂ ਸਵਾਦ ਨਹੀਂ। ਜੇ ਕੋਈ ਤੁਹਾਡੇ ਘਰ ਦੇ ਵਿੱਚ ਕੋਈ ਸ਼ੂਗਰ ਦਾ ਮਰੀਜ਼ ਆ ਤਾਂ ਤੁਸੀਂ ਨਾ ਆ ਹੁਣ ਇਸ ਰੁੱਤ ਦੇ ਵਿੱਚ ਗਰਮੀ 'ਚ ਕਰੇਲੇ ਹੁੰਦੇ ਆ, ਤਾਂ ਤੁਸੀਂ ਕਿੱਲੋ ਲੈ ਕੇ ਜਾਂ ਦੋ ਕਿੱਲੋ ਲੈ ਕੇ ਤੁਸੀਂ ਇਕੱਠੇ ਬਣਾ ਕੇ ਰੱਖ ਸਕਦੇ ਆ ਤੇ ਇਕੱਠੇ ਰੱਖ ਕੇ ਫਰਿੱਜ 'ਚ ਰੱਖ ਸਕਦੇ ਆ ਤੇ ਇੱਕ ਇੱਕ ਰੋਜ਼ ਤੁਸੀਂ ਉਹਨਾਂ ਨੂੰ ਦਿੰਦੇ ਰਹੋ। ਨਾਲ ਜਿਵੇਂ ਕੋਈ ਦਾਲ ਕਦੇ ਬਣਾ ਲਈ, ਕਦੇ ਕੋਈ ਸਬਜ਼ੀ ਬਣਾ ਲੈਂਦੇ ਆ, ਨਾਲ ਇੱਕ ਕਰੇਲਾ ਖਾਂਦੇ ਜਾਓ। ਤਾਂ ਇਹਦੇ ਨਾਲ ਇੱਕ ਤਾਂ ਪੇਟ ਵੀ ਸਾਫ਼ ਰਹਿੰਦਾ, ਜਿਹੜੇ ਬਵਾਸੀਰ ਵਾਲੇ ਮਰੀਜ਼ ਆ ਉਹਨਾਂ ਨੂੰ ਵੀ ਇਹ ਬਹੁਤ ਵਧੀਆ ਹੁੰਦਾ। ਇੱਧਰ ਹੁਣ ਆਪਾਂ ਸਾਰੇ ਕਰੇਲੇ ਕੱਢ ਕੇ ਰੱਖ ਲਏ ਆ। ਆ ਜਿਹੜਾ ਦੂਸਰੇ ਵਾਰੀ ਪਾਈ ਸੀ ਇਹ ਵੀ ਕੱਢ ਕੇ ਰੱਖ ਲਏ। ਤੇ ਇੱਧਰ ਆਪਣਾ ਇਹਦੇ ਵਿੱਚ ਇਹ ਜਿਹੜਾ ਤੇਲ ਆ, ਹੁਣ ਨਾ ਆਪਾਂ ਇਹਨੂੰ ਕੱਢ ਲਾਂਗੇ ਥੋੜ੍ਹਾ ਜਿਹਾ ਇਹਨੂੰ ਤੇਲ ਨੂੰ। ਆ ਕੜਾਈ ਇਹਦੇ ਵਿੱਚ ਕੱਢ ਲੈਣੇ ਕੜਛੀ 'ਚ। ਹੁਣ ਆਪਾਂ ਨੂੰ ਇੰਨਾ ਤੇਲ ਨਹੀਂ ਚਾਹੀਦਾ ਗਾ। ਇਸ ਤਰ੍ਹਾਂ ਕਰਕੇ ਤੇਲ ਬਹੁਤ ਘੱਟ ਲੱਗਦਾ, ਇੱਕ ਵਾਰੀ ਪਾਉਣਾ ਪਾਉਂਦੇ ਜ਼ਿਆਦੇ ਆ ਤਾਂ ਫਿਰ ਇਹ ਘੱਟ ਲੱਗਦਾ ਤੇਲ। ਫਿਰ ਆਪਾਂ ਕੱਢ ਦਿੰਨੇ ਆ ਇਹਨੂੰ ਥੋੜ੍ਹਾ ਜਿਹਾ, ਬਸ ਇੰਨਾ ਹੀ ਆਪਣੇ ਇੱਕ ਕੜਛੀ ਤੇਲ ਦੀ ਹੋਰ ਚਾਹੀਦੀ ਆ। ਤੇ ਹੁਣ ਆਪਾਂ ਜਿਹੜੇ ਇਹ ਪਿਆਜ਼ ਆਪਾਂ ਭਰ ਕੇ ਰੱਖੇ ਸੀਗੇ ਤੇ ਇਹ ਵੀ ਹੁਣ ਨਾ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਕਰੇਲਿਆਂ ਦੇ ਨਾਲ ਨਾ ਇਹ ਵੀ ਬਹੁਤ ਜ਼ਿਆਦਾ ਸਵਾਦ ਬਣਦੇ ਆ। ਦੂਸਰੀ ਵਾਰ ਨਾ ਮੈਂ ਦੂਸਰੇ ਕਰੇਲੇ ਭਰ ਕੇ ਉਹਦੀ ਆਪਾਂ ਵੀਡੀਓ ਪਾਵਾਂਗੇ, ਉਹ ਵੀ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਪਿਆਜ਼ ਦਾ ਮਸਾਲਾ ਭੁੰਨ ਕੇ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਅੱਜ ਆਪਾਂ ਇਹ ਬਣਾਏ ਆ, ਇਹ ਬਹੁਤ ਜ਼ਿਆਦਾ ਸਵਾਦ ਬਣ ਜਾਂਦੇ ਆ। ਇਹ ਜਿਹੜੇ ਕਰੇਲੇ ਆ ਤੁਸੀਂ ਦਸ ਪੰਦਰਾਂ ਦਿਨ ਵਾਸਤੇ ਇਹਨੂੰ ਫਰਿੱਜ 'ਚ ਰੱਖ ਸਕਦੇ ਆ, ਬਿਲਕੁਲ ਵੀ ਨਹੀਂ ਖਰਾਬ ਹੁੰਦੇਗੇ। ਤੇ ਨਾਲ ਆਪਾਂ ਇਸ ਤਰ੍ਹਾਂ ਪਿਆਜ਼ ਬਣਾ ਸਕਦੇ ਆ, ਭਰ ਕੇ ਵੀ ਬਣਾ ਸਕਦੇ ਆ ਤੇ ਤੁਸੀਂ ਦੂਸਰੇ ਪਿਆਜ਼ ਵੀ ਵਿੱਚ ਇਹਦੇ ਪਾ ਸਕਦੇ ਆ। ਇਕੱਲੇ ਕਰੇਲੇ ਤਾਂ ਇਕੱਲੇ ਸਵਾਦ ਉਨੇ ਨਹੀਂ ਸਵਾਦ ਲੱਗਦੇ, ਨਾਲ ਪਿਆਜ਼ ਹੋਵੇ ਤਾਂ ਉਹ ਬਹੁਤ ਜ਼ਿਆਦਾ ਸਵਾਦ ਲੱਗਦਾ। ਇੱਧਰ ਹੁਣ ਆਪਾਂ ਸਾਰੇ ਕਰੇਲੇ ਕੱਢ ਕੇ ਰੱਖ ਲਏ ਆ। ਆ ਜਿਹੜਾ ਦੂਸਰੇ ਵਾਰੀ ਪਾਈ ਸੀ ਇਹ ਵੀ ਕੱਢ ਕੇ ਰੱਖ ਲਏ। ਤੇ ਇੱਧਰ ਆਪਣਾ ਇਹਦੇ ਵਿੱਚ ਇਹ ਜਿਹੜਾ ਤੇਲ ਆ, ਹੁਣ ਨਾ ਆਪਾਂ ਇਹਨੂੰ ਕੱਢ ਲਾਂਗੇ ਥੋੜ੍ਹਾ ਜਿਹਾ ਇਹਨੂੰ ਤੇਲ ਨੂੰ। ਆ ਕੜਾਈ ਇਹਦੇ ਵਿੱਚ ਕੱਢ ਲੈਣੇ ਕੜਛੀ 'ਚ। ਹੁਣ ਆਪਾਂ ਨੂੰ ਇੰਨਾ ਤੇਲ ਨਹੀਂ ਚਾਹੀਦਾ ਗਾ। ਇਸ ਤਰ੍ਹਾਂ ਕਰਕੇ ਤੇਲ ਬਹੁਤ ਘੱਟ ਲੱਗਦਾ, ਇੱਕ ਵਾਰੀ ਪਾਉਣਾ ਪਾਉਣੇ ਜ਼ਿਆਦੇ ਆ ਤਾਂ ਫਿਰ ਇਹ ਘੱਟ ਲੱਗਦਾ ਤੇਲ। ਫਿਰ ਆਪਾਂ ਕੱਢ ਦਿੰਨੇ ਆ ਇਹਨੂੰ ਥੋੜ੍ਹਾ ਜਿਹਾ, ਬਸ ਇੰਨਾ ਹੀ ਆਪਣੇ ਇੱਕ ਕੜਛੀ ਤੇਲ ਦੀ ਹੋਰ ਚਾਹੀਦੀ ਆ। ਤੇ ਹੁਣ ਆਪਾਂ ਜਿਹੜੇ ਇਹ ਪਿਆਜ਼ ਆਪਾਂ ਭਰ ਕੇ ਰੱਖੇ ਸੀਗੇ, ਤੇ ਇਹ ਵੀ ਹੁਣ ਨਾ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਕਰੇਲਿਆਂ ਦੇ ਨਾਲ ਨਾ ਇਹ ਵੀ ਬਹੁਤ ਜ਼ਿਆਦਾ ਸਵਾਦ ਬਣਦੇ ਆ। ਦੂਸਰੀ ਵਾਰ ਨਾ ਮੈਂ ਦੂਸਰੇ ਕਰੇਲੇ ਭਰ ਕੇ ਉਹਦੀ ਆਪਾਂ ਵੀਡੀਓ ਪਾਵਾਂਗੇ, ਉਹ ਵੀ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਪਿਆਜ਼ ਦਾ ਮਸਾਲਾ ਭੁੰਨ ਕੇ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਅੱਜ ਆਪਾਂ ਇਹ ਬਣਾਏ ਆ, ਇਹ ਬਹੁਤ ਜ਼ਿਆਦਾ ਸਵਾਦ ਬਣ ਜਾਂਦੇ ਆ। ਇਹ ਜਿਹੜੇ ਕਰੇਲੇ ਆ ਤੁਸੀਂ ਦਸ ਪੰਦਰਾਂ ਦਿਨ ਵਾਸਤੇ ਇਹਨੂੰ ਫਰਿੱਜ 'ਚ ਰੱਖ ਸਕਦੇ ਆ, ਬਿਲਕੁਲ ਵੀ ਨਹੀਂ ਖਰਾਬ ਹੁੰਦੇਗੇ। ਤੇ ਨਾਲ ਆਪਾਂ ਇਸ ਤਰ੍ਹਾਂ ਪਿਆਜ਼ ਬਣਾ ਸਕਦੇ ਆ, ਭਰ ਕੇ ਵੀ ਬਣਾ ਸਕਦੇ ਆ ਤੇ ਤੁਸੀਂ ਦੂਸਰੇ ਪਿਆਜ਼ ਵੀ ਵਿੱਚ ਇਹਦੇ ਪਾ ਸਕਦੇ ਆ। ਇਕੱਲੇ ਕਰੇਲੇ ਤਾਂ ਇਕੱਲੇ ਸਵਾਦ ਉਨੇ ਨਹੀਂ ਸਵਾਦ ਲੱਗਦੇ, ਨਾਲ ਪਿਆਜ਼ ਹੋਵੇ ਤਾਂ ਉਹ ਬਹੁਤ ਜ਼ਿਆਦਾ ਸਵਾਦ ਲੱਗਦਾ। ਲਓ ਜੀ, ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ ਤੇ ਆਪਣੇ ਨਾ ਇਹ ਪਿਆਜ਼ ਵੀ ਇਸ ਤਰ੍ਹਾਂ ਬਣ ਗਏ। ਤੇ ਹੁਣ ਨਾ ਆਪਾਂ ਇਹਨੂੰ ਵੀ ਇਹਦੇ ਵਿੱਚੋਂ ਕੱਢ ਲੈਂਦੇ ਕੜਾਹੀ ਦਿਓ। ਇਹ ਤਾਂ ਦੋ ਮਿੰਟ, ਦੋ ਤਿੰਨ ਮਿੰਟ ਹੀ ਲੱਗਦੇ ਆ ਪਿਆਜ਼ ਬਣਨ ਦੇ। ਬਸ ਛੋਟੇ ਪਿਆਜ਼ ਲੈ ਲਓ ਤੇ ਬਹੁਤ ਸਵਾਦ ਬਣ ਜਾਂਦੀ ਸਬਜ਼ੀ ਇਹ। ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।